ਪਾਕਿਸਤਾਨ ਤੋਂ ਰਿਹਾਅ ਹੋਏ 7 ਭਾਰਤੀ ਨਾਗਰਿਕ ਵਾਪਸ ਪਰਤੇ, ਅਟਾਰੀ ਵਾਘਾ ਬਾਰਡਰ ਤੇ ਭਾਵੁਕ ਮੁਲਾਕਾਤ। ਪਾਕਿਸਤਾਨ ਰੇਂਜਰਸ ਨੇ BSF ਨੂੰ ਸੌਂਪਿਆ, ਕਸਟਮ, ਇਮੀਗ੍ਰੇਸ਼ਨ ਅਤੇ ਮੈਡੀਕਲ ਪ੍ਰੋਸੈਸ ਪੂਰੇ ਹੋਏ। ਸ਼ਨੀਵਾਰ ਨੂੰ ਅਟਾਰੀ ਵਾਘਾ ਬਾਰਡਰ ਤੇ ਉਸ ਸਮੇਂ ਭਾਵੁਕ ਅਤੇ ਖੁਸ਼ਨੁਮਾ ਮਾਹੌਲ ਦੇਖਣ ਨੂੰ ਮਿਲਿਆ, ਜਦੋਂ ਪਾਕਿਸਤਾਨ ਤੋਂ ਰਿਹਾਅ ਹੋਏ 7 ਭਾਰਤੀ ਨਾਗਰਿਕ ਆਪਣੇ ਵਤਨ ਭਾਰਤ ਪਰਤ ਆਏ। ਲੰਬੇ ਸਮੇਂ ਬਾਅਦ ਆਪਣਿਆਂ ਨੂੰ ਸੁਰੱਖਿਅਤ ਵਾਪਸ ਦੇਖ ਕੇ ਪਰਿਵਾਰ ਵਾਲਿਆਂ ਦੀਆਂ ਅੱਖਾਂ ਖੁਸ਼ੀ ਨਾਲ ਭਰ ਆਈਆਂ। ਇਹਨਾਂ ਨਾਗਰਿਕਾਂ ਨੂੰ ਲੈਣ ਲਈ ਉਹਨਾਂ ਦੇ ਰਿਸ਼ਤੇਦਾਰ ਵੱਡੀ ਗਿਣਤੀ ਵਿੱਚ ਬਾਰਡਰ ਤੇ ਮੌਜੂਦ ਸਨ। ਸਾਲਾਂ ਦੀ ਬੇਚੈਨੀ ਅਤੇ ਇੰਤਜ਼ਾਰ ਦੇ ਬਾਅਦ ਜਿਵੇਂ ਹੀ ਇਹਨਾਂ ਨਾਗਰਿਕਾਂ ਨੇ ਭਾਰਤੀ ਸਰਹੱਦ ਵਿੱਚ ਐਂਟਰੀ ਕੀਤੀ, ਪੂਰੇ ਮਾਹੌਲ ਵਿੱਚ ਖੁਸ਼ੀ ਅਤੇ ਸ਼ਾਂਤੀ ਦੀ ਲਹਿਰ ਦੌੜ ਗਈ। ਜਾਣਕਾਰੀ ਅਨੁਸਾਰ ਛੱਡੇ ਗਏ 7 ਭਾਰਤੀ ਨਾਗਰਿਕਾਂ ਵਿੱਚੋਂ 4 ਫਿਰੋਜ਼ਪੁਰ ਜ਼ਿਲ੍ਹੇ ਦੇ, ਇੱਕ ਜਲੰਧਰ, ਇੱਕ ਲੁਧਿਆਣਾ ਅਤੇ ਇੱਕ ਉੱਤਰ ਪ੍ਰਦੇਸ਼ ਦਾ ਹੈ। ਇਹਨਾਂ ਵਿੱਚ ਲੁਧਿਆਣਾ ਜ਼ਿਲ੍ਹੇ ਦੇ ਪਰਜਿਆਨ ਬਿਹਾਰੀਪੁਰ ਵਾਲੇ ਦੋ ਜਵਾਨ ਰਤਨਪਾਲ ਸਿੰਘ ਅਤੇ ਹਰਿੰਦਰ ਸਿੰਘ ਸ਼ਾਮਿਲ ਹਨ, ਜੋ ਕਰੀਬ 2.5 ਸਾਲ ਬਾਅਦ ਆਪਣੇ ਘਰ ਪਰਤੇ ਹਨ। ਦੋਵੇਂ ਜਵਾਨ ਸ਼ਾਦੀਸ਼ੁਦਾ ਹਨ ਅਤੇ ਦਿਹਾੜੀ ਮਜ਼ਦੂਰੀ ਅਤੇ ਖੇਤੀ ਕਰਕੇ ਆਪਣੇ ਪਰਿਵਾਰ ਦਾ ਪੇਟ ਪਾਲਦੇ ਸਨ। ਇਸ ਮੌਕੇ ਉਹਨਾਂ ਦੇ ਬੱਚੇ ਵੀ ਬਾਰਡਰ ਤੇ ਮੌਜੂਦ ਸਨ, ਜੋ ਆਪਣੇ ਪਿਤਾ ਨੂੰ ਦੁਬਾਰਾ ਦੇਖ ਕੇ ਭਾਵੁਕ ਹੋ ਗਏ। ਪ੍ਰੋਟੋਕਾਲ ਅਫਸਰ ਅਰੁਣ ਮਹਲ ਨੇ ਦੱਸਿਆ ਕਿ ਸਾਲ ਭਿਆਨਕ ਬਾੜ੍ਹ ਦੌਰਾਨ ਇਹ ਸਾਰੇ ਨਾਗਰਿਕ ਆਪਣੇ ਰਿਸ਼ਤੇਦਾਰਾਂ, ਜ਼ਮੀਨ ਅਤੇ ਜਾਨਵਰਾਂ ਨੂੰ ਬਚਾਉਣ ਲਈ ਬਾਰਡਰ ਵਾਲੇ ਇਲਾਕਿਆਂ ਵਿੱਚ ਗਏ ਸਨ। ਇਸ ਦੌਰਾਨ ਉਹ ਅਣਜਾਣੇ ਵਿੱਚ ਤੇਜ਼ ਵਹਾਅ ਵਾਲੇ ਪਾਣੀ ਵਿੱਚ ਸਵਾਰ ਹੋ ਕੇ ਬਾਰਡਰ ਪਾਰ ਕਰਕੇ ਪਾਕਿਸਤਾਨ ਚਲੇ ਗਏ। ਬਾਅਦ ਵਿੱਚ ਪਾਕਿਸਤਾਨ ਰੇਂਜਰਸ ਨੇ ਭਾਰਤੀ BSF ਨਾਲ ਸੰਪਰਕ ਕਰਕੇ ਇਸ ਬਾਰੇ ਜਾਣਕਾਰੀ ਦਿੱਤੀ। ਇਸ ਤੋਂ ਬਾਅਦ ਉਹਨਾਂ ਨੂੰ ਹਿਰਾਸਤ ਵਿੱਚ ਲਿਆ ਗਿਆ ਅਤੇ ਪਾਕਿਸਤਾਨੀ ਕਾਨੂੰਨੀ ਪ੍ਰਕਿਰਿਆ ਅਨੁਸਾਰ ਸਜ਼ਾ ਸੁਣਾਈ ਗਈ। ਰਿਹਾਅ ਹੋ ਕੇ ਪਰਤੇ ਨਾਗਰਿਕਾਂ ਨੇ ਮੀਡੀਆ ਨੂੰ ਦੱਸਿਆ ਕਿ ਪਾਕਿਸਤਾਨੀ ਕੋਰਟ ਨੇ ਉਹਨਾਂ ਨੂੰ 1 ਸਾਲ ਜੇਲ੍ਹ ਦੀ ਸਜ਼ਾ ਸੁਣਾਈ ਸੀ, ਪਰ ਉਹਨਾਂ ਨੂੰ ਕਰੀਬ 2.5 ਸਾਲ ਜੇਲ੍ਹ ਵਿੱਚ ਬਿਤਾਉਣੇ ਪਏ। ਉਹਨਾਂ ਨੇ ਇਲਜ਼ਾਮ ਲਗਾਇਆ ਕਿ ਜੇਲ੍ਹ ਭੇਜਣ ਤੋਂ ਪਹਿਲਾਂ ਉਹਨਾਂ ਨਾਲ ਮਾਰ ਕੁਟਾਈ ਵੀ ਕੀਤੀ ਗਈ। ਲਾਹੌਰ ਦੀ ਕੋਟ ਲਖਪਤ ਜੇਲ੍ਹ ਵਿੱਚ ਦੂਜੇ ਭਾਰਤੀ ਕੈਦੀ ਵੀ ਬੰਦ ਸਨ ਅਤੇ ਉਹਨਾਂ ਨੂੰ ਬਹੁਤ ਮੁਸ਼ਕਿਲ ਹਾਲਾਤ ਵਿੱਚ ਦਿਨ ਬਿਤਾਉਣੇ ਪਏ। ਉਹਨਾਂ ਨੂੰ ਲੰਬੇ ਸਮੇਂ ਤੱਕ ਬੈਰਕ ਵਿੱਚ ਰੱਖਿਆ ਗਿਆ ਅਤੇ ਘੱਟ ਸਹੂਲਤਾਂ ਦਿੱਤੀਆਂ ਗਈਆਂ। ਰਿਹਾਅ ਹੋਣ ਦੇ ਬਾਅਦ ਪਾਕਿਸਤਾਨ ਰੇਂਜਰਸ ਨੇ ਸਾਰੇ ਨਾਗਰਿਕਾਂ ਨੂੰ ਅਟਾਰੀ ਵਾਘਾ ਬਾਰਡਰ ਤੇ BSF ਨੂੰ ਸੌਂਪ ਦਿੱਤਾ। ਇਸ ਤੋਂ ਬਾਅਦ ਭਾਰਤ ਦੀ ਪਾਸੇ ਤੋਂ ਕਸਟਮ ਅਤੇ ਇਮੀਗ੍ਰੇਸ਼ਨ ਦਾ ਪੂਰਾ ਪ੍ਰੋਸੈਸ ਕਾਨੂੰਨੀ ਤੌਰ ਤੇ ਪੂਰਾ ਕੀਤਾ ਗਿਆ। ਡਿਪਟੀ ਕਮਿਸ਼ਨਰ ਅੰਮ੍ਰਿਤਸਰ ਦੇ ਨਿਰਦੇਸ਼ ਅਨੁਸਾਰ ਨਾਇਬ ਤਹਿਸੀਲਦਾਰ ਦੀ ਡਿਊਟੀ ਲਗਾਈ ਗਈ। ਸਾਰੇ ਨਾਗਰਿਕਾਂ ਨੂੰ ਐਂਬੂਲੈਂਸ ਵਿੱਚ ਗੁਰੂ ਨਾਨਕ ਦੇਵ ਹਸਪਤਾਲ ਅੰਮ੍ਰਿਤਸਰ ਲੈ ਜਾਇਆ ਗਿਆ, ਜਿੱਥੇ ਉਹਨਾਂ ਦਾ ਮੈਡੀਕਲ ਚੈੱਕ ਅਪ ਕੀਤਾ ਗਿਆ। ਇਸ ਦੌਰਾਨ ਪਾਇਲਟ ਗੱਡੀ ਸਮੇਤ ਕੜੇ ਸਿਕਿਉਰਿਟੀ ਇੰਤਜ਼ਾਮ ਕੀਤੇ ਗਏ ਸਨ। ਇਸ ਮੌਕੇ ਪਰਿਵਾਰ ਵਾਲਿਆਂ ਅਤੇ ਗਲ ਦੇ ਸਰਪੰਚ ਨੇ ਕੇਂਦਰ ਅਤੇ ਰਾਜ ਸਰਕਾਰਾਂ, ਐਡਮਿਨਿਸਟ੍ਰੇਸ਼ਨ ਅਤੇ BSF ਦਾ ਧੰਨਵਾਦ ਕੀਤਾ। ਰਿਹਾਅ ਹੋਏ ਨਾਗਰਿਕਾਂ ਨੇ ਭਾਰਤ ਸਰਕਾਰ ਦਾ ਧੰਨਵਾਦ ਕੀਤਾ ਅਤੇ ਕਿਹਾ ਕਿ ਸਰਕਾਰ ਦੀਆਂ ਕੋਸ਼ਿਸ਼ਾਂ ਦੀ ਵਜ੍ਹਾ ਨਾਲ ਹੀ ਉਹ ਅੱਜ ਸੁਰੱਖਿਅਤ ਆਪਣੇ ਵਤਨ ਪਰਤ ਪਾਏ।
ਜੋਗਿੰਦਰ ਸਿੰਘ।
ਕਿਹੜੇ ਪਿੰਡ ਦੇ?
ਕਿਲਚਿਆਂ ਦੇ।
ਕਿੰਨੇ ਜਾਣੇ ਸੀ ਤੁਸੀਂ?
ਤਿੰਨ ਜਣੇ।
ਕਿਸ ਤਰ੍ਹਾਂ ਚਲੇ ਗਏ ਪਾਕਿਸਤਾਨ?
ਜੀ, ਮੇਰੀ ਜ਼ਮੀਨ ਟਰੈਕਟਰ ਖੜਾ ਸੀ, ਉਹਨੂੰ ਪਤਾ ਕਰਨ ਉਹਦੇ ਗਏ, ਸਤਲੁਜ ਦਰਿਆ ਤੋਂ ਅੱਗੇ ਆ ਜੀ, ਬਾਰਡਰ ਦੇ ਨਾਲ।
ਅੱਛਾ ਜੀ।
ਤੇ ਪਾਣੀ ਦਾ ਵਹਾਅ ਜ਼ਿਆਦਾ ਸੀ ਤੇ ਫਿਰ ਸਾਡੇ ਕੋਲ ਵਾਪਸੀ ਨਹੀਂ ਮੁੜਿਆ ਗਿਆ।
ਅੱਛਾ ਜੀ।
ਉੱਥੇ ਰੁੜ੍ਹ ਕੇ ਪਾਰ ਚਲੇ ਗਏ।
ਉੱਥੇ ਫਿਰ ਕਿਸ ਤਰ੍ਹਾਂ ਅੱਗੇ ਤੁਹਾਨੂੰ ਕਿਸ ਤਰ੍ਹਾਂ ਲੈ ਜਾਇਆ ਗਿਆ, ਕਿਹਨੇ ਫੜਿਆ?
ਉੱਥੇ ਸਾਨੂੰ ਜੀ ਪਿੰਡ ਹੈਗਾ ਸੀ ਕਾਜਾਂ, ਉੱਥੇ ਉਹਨਾਂ ਕਿਹਾ ਕੋਈ ਗੱਲ ਨਹੀਂ, ਤੇ ਉਹਨਾਂ ਘੰਟੇ ਬਾਅਦ ਉਹ ਮਿਲਟਰੀ ਸੱਦ ਲਈ ਤੇ ਉੱਥੋਂ ਉਹਨਾਂ ਸਾਨੂੰ ਫੜਾ ਦਿੱਤਾ।
ਤੇ ਅੱਜ ਹੁਣ ਤੁਸੀਂ ਘਰ ਵਾਪਸ ਪੁੱਜੇ ਜੀ?
ਹਾਂਜੀ।
ਕਿਸ ਤਰ੍ਹਾਂ ਲੱਗ ਰਿਹਾ?
ਹੈਂ? ਬਹੁਤ ਵਧੀਆ ਲੱਗ ਰਿਹਾ ਜੀ।
ਕਿੰਨੇ ਚਿਰ ਦੀ ਸਜ਼ਾ ਹੋਈ?
ਹੈਂ?
ਕਿੰਨੇ ਚਿਰ ਦੀ ਸਜ਼ਾ ਹੋਈ?
1 ਸਾਲ ਦੀ।
ਤੇ ਅੱਜ ਸਰਕਾਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਸਰਕਾਰਾਂ ਨੂੰ ਅਪੀਲ ਕਰਾਂ, ਜਿਹੜੇ ਬਾਕੀ ਦੇ ਨੇ ਜੀ, ਉਹਨਾਂ ਨੂੰ ਛਡਾ ਲੈਣਾ ਵਧੀਆ ਗੱਲ ਹੈ ਜੀ। ਇਹ ਬਹੁਤ ਵਧੀਆ ਗੱਲ ਹੈ, ਬਹੁਤ ਜ਼ਿਆਦਾ ਟਾਈਮ ਅਸੀਂ ਕੱਟ ਆਏ।
ਸਵੇਰੇ 12 ਵਜੇ ਦੇ ਉੱਥੇ। ਹਾਂਜੀ ਭਾਈ। ਜੀ, ਭਾਜੀ, ਕੀ ਨਾਂ ਤੁਹਾਡਾ?
ਜੀ।
ਕੀ ਨਾਂ ਤੁਹਾਡਾ?
ਮੇਰਾ ਨਾਂ ਗੁਰਮੇਜ ਜੀ।
ਕਿਹੜੇ ਪਿੰਡ ਦੇ?
ਕਿਲਚੇ ਪਿੰਡ।
ਹਾਂਜੀ, ਕਿਸ ਤਰ੍ਹਾਂ ਗਏ ਪਾਕਿਸਤਾਨ, ਕਿਸ ਤਰ੍ਹਾਂ?
ਹਾਂਜੀ।
ਪਾਕਿਸਤਾਨ ਕਿਸ ਤਰ੍ਹਾਂ ਚਲੇ ਗਏ?
ਹਾਂਜੀ।
ਪਾਕਿਸਤਾਨ ਕਿਸ ਤਰ੍ਹਾਂ ਚਲੇ ਗਏ?
ਜੀ ਸਰ, ਟਰੈਕਟਰ ਖੜਾ ਸੀ ਬਾਹਰ ਜ਼ਮੀਨ ਤੇ, ਤੇ ਅਸੀਂ ਉੱਚੀ ਜਗ੍ਹਾ ਤੇ ਰੋਕਣ ਗਏ ਚਲੇ। ਤੇ ਸਾਨੂੰ 2023 ਚ ਪਾਣੀ ਜ਼ਿਆਦਾ ਆਇਆ ਸੀ ਤੇ ਇਸ ਕਰਕੇ ਲੰਘ ਗਏ।
ਤੇ ਹੋਰ ਤੁਹਾਡੇ ਨਾਲ ਕੌਣ ਕੌਣ ਸੀ?
ਅਸੀਂ ਤਿੰਨ ਬੰਦੇ ਇੱਕੇ ਪਿੰਡ ਦੇ, ਕਿਲਚੇ ਪਿੰਡ।
ਅੱਛਾ, ਤੇ ਤੁਹਾਡੇ ਨਾਲ ਕੋਈ ਉੱਥੇ ਸਲੂਕ ਕਿਹੋ ਜਿਹਾ ਹੋਇਆ ਤੁਹਾਡੇ ਨਾਲ?
ਕਿੱਦਾਂ ਜੀ?
ਸਲੂਕ ਕਿਸ ਤਰ੍ਹਾਂ ਦਾ ਕੀਤਾ ਗਿਆ ਤੁਹਾਨੂੰ?
ਜੀ ਸਰ, ਉਹ ਤਾਂ ਫਿਰ ਤੁਹਾਨੂੰ ਪਤਾ ਹੀ, ਕਿਸੇ ਮੁਲਕ ਬਗਾਏ ਇੱਕ ਮੁਖਾਲਫ ਮੁਲਕ ਦੀ ਕੁੱਟ ਮਾਰ ਹੋਈ ਜਿਹੜੀ ਉਹ।
ਹਾਂਜੀ।
ਹਾਂਜੀ ਸਰ।
ਤੇ ਕਿੰਨੇ ਚਿਰ ਦੀ ਸਜ਼ਾ ਹੋਈ ਤੁਹਾਨੂੰ?
ਸਜ਼ਾ 1 ਸਾਲ ਦੀ ਜੀ।
ਤੇ ਕਿਹੜੀ ਜੇਲ੍ਹ ਚ ਹੋਈ?
ਕੋਟ ਲਖਪਤ ਜੀ।
ਤੇ ਅੱਜ ਤੁਸੀਂ ਘਰ ਵਾਪਸ ਪਹੁੰਚੇ ਜੀ?
ਜੀ।
ਕੀ ਕੰਮ ਕਰਦੇ ਸੀ ਇੱਥੇ?
ਜੀ, ਖੇਤੀਬਾੜੀ ਦਾ ਕੰਮ ਹੈ ਤੇ ਮਸ਼ੀਨਾਂ, ਕੰਬਾਈਨਾਂ ਤੇ ਕੰਮ ਕਰੀਦਾ, ਫੋਰਮੈਨ।
ਕੀ ਕਹਿਣਾ ਚਾਹੁੰਦੇ ਜੀ?
ਜੀ ਸਰ, ਮਿਹਰਬਾਨੀ, thank you, ਸਰਕਾਰ ਦਾ ਸ਼ੁਕਰੀਆ ਕਰਦੇ ਹਾਂ।
ਹੋਰ ਵੀ ਲੋਕ ਉੱਥੇ ਭਾਰਤੀ ਬੰਦ ਜਿਹੜੇ?
ਜੀ ਸਰ।
ਮਿਲਾਇਆ ਗਿਆ ਤੁਹਾਨੂੰ ਉਹਨਾਂ ਨਾਲ ਕਿ ਨਹੀਂ?
ਨਹੀਂ ਸਰ, ਉਹਨਾਂ ਨਾਲ ਨਹੀਂ। ਅਸੀਂ ਹਾਂ ਸੈੱਲਾਂ ਦੂਜੇ ਚੱਕੀਆਂ 'ਚ ਬੰਦ ਰਹਿੰਦੇ ਹਾਂ ਜੀ।
ਤੇ ਕਿੰਨੇ ਬੰਦੇ ਸੀ?
ਹਾਂਜੀ, ਅਸੀਂ ਛੇ ਬੰਦੇ ਲੱਗ ਛੇ ਬੰਦ ਕੀਤੇ ਸੀ, ਤਿੰਨ ਤਿੰਨ ਬੰਦੇ।
Okay, okay.
ਜੀ।
ਅੱਜ ਦਾ
ਮੇਰਾ ਨਾਮ ਅਰੁਣ ਮਾਲ ਹੈ ਜੀ, ਮੈਂ ਅਟਾਰੀ ਬਾਰਡਰ ਤੇ ਐਜ਼ ਏ ਪ੍ਰੋਟੋਕਾਲ ਅਫਸਰ ਪੋਸਟਡ ਹਾਂ। ਪਾਕਿਸਤਾਨ ਸਰਕਾਰ ਵੱਲੋਂ ਅੱਜ ਇੱਕ ਆਰਡਰ ਪਾਸ ਕੀਤਾ ਗਿਆ ਵਾ, ਜਿਹਦੇ ਮੁਤਾਬਕ ਇੰਡੀਅਨ ਜਿਹੜੇ ਆ ਸਿਵਲ ਪ੍ਰਿਜ਼ਨਰ 7 ਪਰਸਨ ਆ, ਜਿਨ੍ਹਾਂ ਨੂੰ ਰਿਲੀਜ਼ ਕਰਨ ਦੇ ਆਰਡਰ ਕੀਤੇ ਗਏ, ਜਿਹੜੇ ਕਿ custom, immigration office, Attari border something, ਹੋਰ ਜਿਹੜੇ ਆ ਰਿਲੇਟਡ ਆਫਿਸਰ ਦੇ ਵਿੱਚ ਇਹਨਾਂ ਦੇ ਆਰਡਰ ਪਹੁੰਚ ਚੁੱਕੇ ਆ। ਪਾਕ ਰੇਂਜਰ ਦੇ ਸੱਤ ਦੇ ਸੱਤ ਜਿਹੜੇ ਆ ਸਿਵਲ ਪ੍ਰਿਜ਼ਨਰ, ਉਹਨਾਂ ਨੂੰ ਬੀਐਸਐਫ ਰੇਂਜਰ ਦੇ, ਬੀਐਸਐਫ ਦੇ ਆਫਿਸਰ ਦੇ ਹੈਂਡਓਵਰ ਕੀਤਾ। ਤੇ ਨਾਇਬ ਤਹਿਸੀਲਦਾਰ ਅਟਾਰੀ ਜੀ ਦੀ ਡੀਸੀ ਆਫਿਸ ਤੋਂ ਡਿਊਟੀ ਲੱਗੀ ਹੈ, ਜਿਨ੍ਹਾਂ ਨੂੰ ਅਸੀਂ ਹੈਂਡਓਵਰ ਕਰਾਂਗੇ। ਸ਼੍ਰੀ ਸੁਹੇਲ ਮੀਰ ਆਈਪੀਐਸ ਐਸਐਸਪੀ ਅੰਮ੍ਰਿਤਸਰ ਰੂਰਲ ਜੀ ਵੱਲੋਂ ਇਹਨਾਂ ਦੀ ਸਿਕਿਉਰਿਟੀ ਲਈ ਪੁਖਤਾ ਪ੍ਰਬੰਧ ਕੀਤੇ ਗਏ। ਇੱਕ ਪਾਇਲਟ ਸਕਾਡ, ਪਾਇਲਟ ਦਾ ਇੰਤਜ਼ਾਮ ਕੀਤਾ ਗਿਆ ਵਾ।
ਬਾਰਡਰ ਤੋਂ ਇਹਨਾਂ ਨੂੰ ਅੰਮ੍ਰਿਤਸਰ ਦੀ ਹੱਦ ਅੰਦਰ ਲਿਜਾਇਆ ਗਿਆ। ਉੱਥੋਂ ਅੱਗੇ ਕਮਿਸ਼ਨਰ ਆਫ ਪੁਲਿਸ ਅੰਮ੍ਰਿਤਸਰ the pilot ਦੇ ਨਾਲ ਇਹਨਾਂ ਨੂੰ ਪੂਰਾ ਸਿਕਿਉਰਿਟੀ ਦੇ ਨਾਲ ਰੈੱਡ ਕਰਾਸ ਗੁਰੂ ਨਾਨਕ ਹਸਪੀਟਲ ਲਿਜਾਇਆ ਜਾਏਗਾ ਤੇ ਉਸ ਤੋਂ ਬਾਅਦ ਇਹਨਾਂ ਦੇ ਜਿਹੜੇ ਆ ਗਾਰਡੀਅਨ, ਉਹਨਾਂ ਦੇ ਹੈਂਡਓਵਰ ਕੀਤਾ ਜਾਏਗਾ।
ਕਿੰਨੇ ਚਿਰ ਤੋਂ ਜਾ ਕੇ?
ਇਹ 2023 ਦੇ ਵਿੱਚ ਫਲੱਡ ਆਇਆ ਸੀਗਾ ਜੀ, ਉਹਦੇ ਵਿੱਚ ਇਹ ਆਪਣੀ ਕੁਝ ਡੰਗਰਾਂ ਦੀ ਦੇਖਭਾਲ ਕਰਦੇ ਹੋਏ, ਕੁਝ ਸਮਾਨ ਨੂੰ ਸੰਭਾਲਦੇ ਹੋਏ ਪਾਕਿਸਤਾਨ ਦੀ ਹੱਦ ਅੰਦਰ ਰੁੜ ਕੇ ਚਲੇ ਗਏ ਸੀ। ਤੇ ਇਹ 6 ਦੇ 6 ਪਰਸਨ ਜਿਹੜੇ ਆ, ਜਿਹਦੇ ਮੈਂ ਤੁਹਾਨੂੰ ਦੱਸਿਆ ਵੀ ਫਿਰੋਜ਼ਪੁਰ ਦੇ ਚਾਰ, ਇੱਕ ਲੁਧਿਆਣਾ, ਇੱਕ ਜਲੰਧਰ, ਇਹ ਫਲੱਡ ਦੇ ਵਿੱਚ ਹੀ ਰੁੜ ਕੇ ਗਏ ਸੀ। ਇਹਨਾਂ ਦੇ ਉੱਪਰ ਇੱਕ FIR lodge ਕੀਤੀ ਗਈ ਆ ਤੇ ਇਹਨਾਂ ਨੂੰ 1 ਸਾਲ ਦੀ ਸਜ਼ਾ ਹੋਈ। ਉਸ ਤੋਂ ਬਾਅਦ ਇਹਨਾਂ ਦੀ ਵਾਪਸੀ ਦੀ ਪ੍ਰੋਸੀਡਿੰਗ ਚੱਲੀ ਆ ਤੇ ਇਹਨਾਂ ਨੂੰ ਵਾਪਸ ਕੀਤਾ ਗਿਆ। ਹਾਂਜੀ।
ਟੋਟਲ ਸੱਤ ਲੋਕ?
ਟੋਟਲ ਸੱਤ ਹੈ, ਇੱਕ ਯੂਪੀ ਦਾ ਜੀ।